ਹਾਂਜੀ ਦੋਸਤੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Dashmeshboutique ਤੇ। ਅੱਜ ਆਪਾਂ ਕਾਫੀ ਟਾਈਮ ਬਾਅਦ ਵੀਡੀਓ ਅਪਲੋਡ ਕਰ ਰਹੇ ਹਾਂ, ਯਾਨੀ ਕਿ ਮਹੀਨਾ ਡੇਢ ਮਹੀਨਾ ਹੋ ਚੱਲਿਆ ਆਪਾਂ ਵੀਡੀਓ ਨਹੀਂ ਪਾਈ ਹੈਗੀ। ਤਾਂ ਫਿਲਹਾਲ ਸੋਚਿਆ ਵੀ ਅੱਜ ਆਪਾਂ ਵੀਡੀਓ ਪਾ ਦਈਏ, ਕਿਉਂਕਿ ਮੇਰੇ ਥੋੜ੍ਹੀ ਜਿਹੀ ਪੈਰ 'ਤੇ ਸੱਟ ਲੱਗ ਗਈ ਸੀ, ਛੋਟਾ ਜਿਹਾ ਐਕਸੀਡੈਂਟ ਹੋ ਗਿਆ ਸੀਗਾ, ਜਿਹਦੀ ਵਜ੍ਹਾ ਕਰਕੇ ਮਤਲਬ ਪੈਰ ਦੀ ਮੂਵਮੈਂਟ ਰੁਕ ਗਈ ਸੀਗੀ, ਖੜ੍ਹਾ ਨਹੀਂ ਹੋ ਪਾ ਰਹੇ ਸੀਗੇ। ਠੀਕ ਹੈ ਜੀ, ਹੁਣ ਥੋੜ੍ਹਾ ਜਿਹਾ ਕਵਰ ਹੋਇਆ, ਫਿਲਹਾਲ ਹਜੇ ਇੰਨਾ ਤਾਂ ਨਹੀਂ ਠੀਕ ਹੈਗਾ, ਬਟ ਅੱਗੇ ਨਾਲੋਂ ਕੁਛ ਬੈਟਰ ਹੈ। ਤਾਂ ਆਪਾਂ ਅੱਜ ਵੀਡੀਓ ਬਣਾਉਣ ਦੀ ਸੋਚੀ ਵੀ ਆਪਾਂ ਇੱਕ ਵੀਡੀਓ ਅਪਲੋਡ ਕਰੀਏ। ਤੇ ਅੱਜ ਆਪਾਂ ਤੁਹਾਨੂੰ ਵਿੰਟਰ ਸੂਟ ਦੀ ਆਪਾਂ ਕਟਿੰਗ ਦੱਸਾਂਗੇ। ਠੀਕ ਹੈ ਜੀ, ਪਹਿਲਾਂ ਤਾਂ ਆਪਾਂ ਤੁਹਾਨੂੰ shirt ਦੀ ਕਟਿੰਗ ਪਾਵਾਂਗੇ, ਵਿੰਟਰ ਦੇ ਵਿੱਚ ਕਿਸ ਤਰ੍ਹਾਂ ਪ੍ਰਿੰਟ ਆਪਾਂ ਕਿਸ ਤਰ੍ਹਾਂ ਉਹਦੀ ਕਟਿੰਗ ਕਰਨੀ ਹੈ। ਫਿਰ ਆਪਾਂ ਉਸ ਤੋਂ ਬਾਅਦ ਆਪਾਂ ਤੁਹਾਨੂੰ ਉਹਦੇ ਪੈਂਟ ਪਲਾਜ਼ੋ ਦੀ ਵੀ ਆਪਾਂ ਵੀਡੀਓ ਪਾਵਾਂਗੇ। ਤਾਂ ਤੁਹਾਨੂੰ ਇਹ ਵੀਡੀਓ ਤੁਸੀਂ ਪੂਰੀ ਧਿਆਨ ਨਾਲ ਦੇਖਿਆ ਕਰੋ। ਅਗਰ ਵੀਡੀਓ ਅੱਛੀ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸੋ ਆਪਾਂ ਪਹਿਲਾਂ ਤੁਹਾਨੂੰ ਸਟੱਫ ਦਿਖਾਉਂਦੇ ਹਾਂ, shirt ਦੀ ਕਟਿੰਗ ਪਾਵਾਂਗੇ ਅੱਜ। ਠੀਕ ਹੈ ਜੀ, ਉਸ ਤੋਂ ਬਾਅਦ ਫਿਰ ਆਪਾਂ ਪਲਾਜ਼ੋ ਦੀ ਵੀ ਆਪਾਂ ਤੁਹਾਨੂੰ ਵੀਡੀਓ ਦੇਵਾਂਗੇ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਹੈ ਤੱਕ। ਹਾਂਜੀ, ਆਹ ਆਪਣਾ ਸਰਦੀ ਵਾਲਾ ਸਟੱਫ ਹੈ, ਦੇਖੋ ਇਸ ਤਰ੍ਹਾਂ ਇਹ shirt ਦਾ ਪੀਸ ਹੈ। ਇਹ ਆਪਣਾ ਪ੍ਰਿੰਟ ਹੈ ਸਾਰਾ, ਬਾਰਡਰ ਤੇ ਪ੍ਰਿੰਟ ਆਇਆ ਹੋਇਆ। ਠੀਕ ਹੈ ਜੀ, ਨੈਕ ਤੇ ਇਹਦਾ ਕੋਈ ਵਰਕ ਨਹੀਂ ਹੈਗਾ। ਦੇਖੋ ਇਸ ਤਰ੍ਹਾਂ ਮਤਲਬ ਸਾਰੇ ਦੇ ਵਿੱਚ ਹੀ ਪ੍ਰਿੰਟ ਹੈ, ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ। ਇਹ ਬਾਜੂ ਹੈ। ਠੀਕ ਹੈ ਜੀ, ਆ ਦੇਖੋ ਬੈਕ ਤੇ ਵੀ ਇਦਾਂ ਹੀ ਸਾਰਾ ਪ੍ਰਿੰਟ ਹੈਗਾ। ਨੈਕ ਦਾ ਤਾਂ ਕੋਈ ਵੀ ਪੈਟਰਨ ਨਹੀਂ ਬਣਿਆ ਹੋਇਆ, ਸਿੰਪਲ ਹੀ ਬਸ ਇਹਦਾ ਪ੍ਰਿੰਟ ਹੈਗਾ ਇਹਦੇ ਸੂਟ ਤੇ ਸਾਰਾ। ਹਾਂਜੀ, ਹੁਣ ਤੁਸੀਂ ਕੀ ਕਰਨਾ, ਪਹਿਲਾਂ ਆਪਾਂ ਇਹਦੀ ਬਾਰਡਰ ਦੇਖਣਾ। ਠੀਕ ਹੈ ਜੀ, ਅਗਰ ਤਾਂ ਆਪਣਾ ਉੱਪਰ ਵਰਕ ਹੋਵੇ, ਠੀਕ ਹੈ ਜੀ, ਫਿਰ ਤਾਂ ਆਪਾਂ ਉਹਨੂੰ ਨੀਚੇ ਤੋਂ ਐਡਜਸਟ ਕਰਾਂਗੇ। ਹੁਣ ਆਪਣਾ ਕੁਛ ਵੀ ਨਹੀਂ ਹੈਗਾ, ਆਪਾਂ ਲੈਂਥ ਇਹਦੀ ਮਤਲਬ ਨੀਚੇ ਤੋਂ ਹੀ ਐਡਜਸਟ ਕਰਕੇ ਰੱਖਾਂਗੇ ਵੀ ਆਪਾਂ ਕਿੰਨੀ ਰੱਖਣੀ ਹੈ। ਔਰ ਇੱਕ ਚੀਜ਼ ਦਾ ਤੁਸੀਂ ਧਿਆਨ ਦੇਣਾ, ਜਦੋਂ ਵੀ ਤੁਸੀਂ ਮਤਲਬ shirt ਦਾ ਪੀਸ ਲਾਉਂਦੇ ਹੋ ਤਾਂ ਉਹਦਾ ਬਾਜੂ ਆ ਦੇਖੋ ਹਲਕੀ ਜਿਹੀ ਇਹਦੇ ਵਿੱਚ ਲਾਈਨ ਆਉਂਦੀ ਹੁੰਦੀ ਹੈ। ਠੀਕ ਹੈ, ਬਾਜੂ ਵਾਲੇ ਸਟੱਫ ਦੇ ਵਿੱਚ ਇਸ ਤਰ੍ਹਾਂ ਮਤਲਬ ਇਹ ਅਲੱਗ ਤੋਂ ਬਾਜੂ ਦਾ ਦਿੱਤਾ ਹੋਇਆ। ਕਈ ਭੈਣਾਂ ਮੇਰੀਆਂ ਕਟਿੰਗ ਕਰਦੇ ਸਮੇਂ ਮਤਲਬ ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਦਿੰਦੀਆਂ ਹੈਗੀਆਂ, ਉਹ ਇਸ ਚੀਜ਼ ਤੋਂ ਹੀ ਫਰੰਟ ਔਰ ਬੈਕ ਚੱਕ ਦਿੰਦੀਆਂ ਨੇ, ਤਾਂ ਉਹ ਫਿਰ ਇਹ ਲਾਈਨਿੰਗ ਜਿਹੜੀ ਵਿੱਚ ਆਉਂਦੀ ਲਾਈਨ, ਉਹ ਬਹੁਤ ਗੰਦੀ ਲੱਗਦੀ ਹੈ, ਅਜੀਬ ਜਿਹੀ ਲੱਗਦੀ ਹੈ। ਤੇ ਤੁਸੀਂ ਪਲੀਜ਼ ਜਦੋਂ ਵੀ ਕਟਿੰਗ ਕਰਨੀ ਹੈ, ਪਹਿਲਾਂ ਸਟੱਫ ਨੂੰ ਚੰਗੀ ਤਰ੍ਹਾਂ ਚੈੱਕ ਕਰਿਆ ਕਰੋ ਵੀ ਕਿਹੜਾ ਪਾਸਾ ਬਾਜੂ ਦਾ ਤੇ ਆਉਣਾ ਔਰ ਕਿਹੜਾ ਪਾਸਾ ਮਤਲਬ ਕਿ ਬੈਕ ਫਰੰਟ ਪੈਨਲ ਕੱਟੇ ਜਾਣੇ। ਹੁਣ ਆਹ ਦੇਖੋ, ਆਹ ਪ੍ਰੋਪਰ ਲਾਈਨ ਸ਼ੋ ਹੋ ਰਹੀ ਹੈ। ਮੈਂ ਕਈਆਂ ਦੇ ਸੂਟ ਬਣੇ ਦੇਖੇ ਨੇ, ਉਹ ਕੀ ਕਰਦੇ, ਉਹ 'ਚ ਇਹ ਚੀਜ਼ ਦਾ ਧਿਆਨ ਨਹੀਂ ਦਿੰਦੇ ਹੈਗੇ। ਠੀਕ ਹੈ ਜੀ, ਜਿੱਥੋਂ ਉਹਨਾਂ ਨੇ ਜੀ ਕੀਤਾ ਮਤਲਬ ਆਹ ਦੇਖੋ ਹੁਣ ਜਿਵੇਂ ਇੱਧਰ ਤਾਂ ਆਪਣਾ ਬਾਰਡਰ ਫੁੱਲ ਹੈ। ਠੀਕ ਹੈ ਜੀ, ਇਸ ਚੀਜ਼ ਤੋਂ ਆਪਾਂ ਨੂੰ ਕੁਛ ਵੀ ਪਤਾ ਨਹੀਂ ਲੱਗ ਰਿਹਾ ਵੀ ਇਹਦੀ ਲਾਈਨਿੰਗ ਕਿੱਥੇ ਆ ਰਹੀ ਹੈ, ਇਹ ਤੋਂ ਘੱਟ ਮੈਜ਼ਰਮੈਂਟ ਹੋ ਰਿਹਾ। ਔਰ ਇੱਧਰੋਂ ਦੇਖੋ ਜਿੱਥੇ ਬਾਜੂ ਦਾ ਬਾਰਡਰ ਹੈ, ਇੱਥੇ ਆਪਾਂ ਨੂੰ ਪ੍ਰੋਪਰ ਸ਼ੋ ਹੋ ਰਹੀ ਹੈ। ਤਾਂ ਤੁਸੀਂ ਪਲੀਜ਼ ਕਟਿੰਗ ਕਰਨ ਲੱਗੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ। ਹਾਂਜੀ, ਫਸਟ ਆਪਾਂ ਇਹਦੀ ਲੈਂਥ ਲਵਾਂਗੇ। ਪਹਿਲਾਂ ਤੁਸੀਂ ਸਾਰੇ ਕੱਪੜੇ ਦੀ ਇਸ ਤਰ੍ਹਾਂ ਤੁਸੀਂ ਇਹਨੂੰ ਡਬਲ ਕਰਕੇ ਇਹਦੀ ਲੈਂਥ ਮੈਜ਼ਰ ਕਰ ਲਿਆ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਰੱਖ ਕੇ, ਇਸ ਤਰ੍ਹਾਂ ਰੱਖਣਾ ਤਾਂ ਇਹਦੀ ਲੈਂਥ ਨੂੰ ਤੁਸੀਂ ਮੈਜ਼ਰ ਕਰ ਲੈਣਾ। ਆ ਦੇਖੋ, ਆਪਾਂ ਇੱਥੋਂ ਰੱਖਾਂਗੇ, ਆ ਬਾਰਡਰ ਹੈ, ਨੀਚੇ ਮੜਾਈ ਦਾ ਹੋ ਜਾਊਗਾ। ਫੁੱਲ ਆਪਣੀ ਲੈਂਥ ਹੈਗੀ ਇਹਦੀ 45 ਲੈਂਥ ਜਾ ਰਹੀ ਹੈ, ਠੀਕ ਹੈ ਜੀ, 45। ਆ ਦੇਖੋ, ਆਪਾਂ ਥੋੜਾ ਨਜ਼ਦੀਕ ਕਰਕੇ ਦਿਖਾ ਦਈਏ ਤੁਹਾਨੂੰ, ਜੋ ਆਪਾਂ ਤਿਆਰ ਲੈਂਥ ਇਹਦੀ ਆਪਣੀ ਇੱਥੇ ਆ ਦੇਖੋ, 45 ਐਂਡ ਹਾਫ ਇੰਚ ਇਹਦੀ ਲੈਂਥ ਆ ਰਹੀ ਹੈ ਤੇ ਆਪਾਂ ਇਹਨਾਂ ਦੀ ਰੈਡੀ ਰੱਖਣੀ ਹੈ 43 ਇੰਚ ਲੈਂਥ ਆਪਾਂ ਰੈਡੀ ਰੱਖਣੀ ਹੈ। ਤਾਂ ਉਹਦੇ ਅਕੋਰਡਿੰਗ ਆਪਾਂ ਹੁਣ ਇਹਦੀ ਨੀਚੋਂ ਹੀ ਆਪਾਂ ਲੈਂਥ ਸੈੱਟ ਕਰਕੇ ਪਹਿਲਾਂ ਇਹਦੇ ਫਰੰਟ ਪਾਰਟ ਦੀ ਕਟਿੰਗ ਕਰਾਂਗੇ, ਫਿਰ ਆਪਾਂ ਇਹਦੇ ਬੈਕ ਪਾਰਟ ਦੀ ਕਟਿੰਗ ਕਰਾਂਗੇ। ਹਾਂਜੀ, ਆ ਦੇਖੋ, ਆਹ ਵਾਲਾ ਪੈਟਰਨ ਆਪਣਾ ਇੱਥੋਂ ਤੱਕ ਇਹ ਪੈਟਰਨ ਹੈ ਜਿਹੜਾ, ਇਹ ਆਪਣਾ ਬਾਜੂ ਦਾ ਹੈ, ਠੀਕ ਹੈ ਜੀ। ਤੇ ਇੱਥੇ ਬਿਲਕੁਲ ਵੀ ਨਹੀਂ ਸ਼ੋਅ ਹੋ ਰਿਹਾ, ਠੀਕ ਹੈ, ਇੱਥੇ ਓਨਲੀ ਫੁੱਲ ਬਾਰਡਰ ਹੀ ਸ਼ੋਅ ਹੋ ਰਿਹਾ। ਆ ਦੇਖੋ, ਆ ਸਾਰਾ ਪੈਟਰਨ ਆਪਣਾ ਇੱਧਰਲੀ ਸਾਈਡ ਆਪਣਾ ਇਹ ਬਾਜੂ ਦਾ, ਇਹ ਲਾਈਨ ਵਿੱਚ ਆ ਰਹੀ ਹੈ, ਠੀਕ ਹੈ ਜੀ। ਤੁਸੀਂ ਕੀ ਕਰਨਾ ਹੁਣ, ਪਹਿਲਾਂ ਆਪਾਂ ਮਤਲਬ ਕੋਈ ਵੀ ਆਪਾਂ ਲੈ ਲੈਣਾ ਇਸ ਤਰ੍ਹਾਂ ਫੋਲਡ ਕਰਕੇ, ਬੈਕ ਜਾਂ ਫਰੰਟ ਕੁਝ ਵੀ ਆਪਾਂ ਲੈ ਲਓ ਪਹਿਲਾਂ, ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਪਹਿਲਾਂ ਕਿ ਬੈਕ ਫਰੰਟ ਕੱਟਣਾ ਚਾਹੁੰਦੇ ਹੋ ਜਾਂ ਫਰੰਟ, ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਇਸ ਤਰ੍ਹਾਂ ਨੂੰ ਫੋਲਡ ਕਰਕੇ ਆਪਾਂ ਕੱਪੜੇ ਨੂੰ ਸਾਰੇ ਨੂੰ ਸੈੱਟ ਕਰ ਲਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਇੱਕ ਪੱਲਾ ਯਾਨੀ ਕਿ ਆਪਾਂ ਰੈਡੀ ਕਰਕੇ ਰੱਖ ਲਿਆ। ਤੁਸੀਂ ਇੱਧਰੋਂ ਨੀਚੋਂ ਫੁੱਲ ਉਹਦਾ ਬਾਰਡਰ ਇਹਦਾ ਮੈਚ ਕਰ ਲਿਆ ਕਰੋ, ਬਾਰਡਰ ਨਾਲ ਬਾਰਡਰ ਆਪਣਾ ਆਉਣਾ ਜ਼ਰੂਰੀ ਹੈ। ਆ ਦੇਖੋ, ਇਸ ਤਰ੍ਹਾਂ ਇੱਥੇ ਆਪਣਾ ਬਿਲਕੁਲ ਓਕੇ ਬਾਰਡਰ ਆ ਰਿਹਾ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਇਹਨੂੰ ਬਾਰਡਰ ਨੂੰ ਮੈਚ ਕਰਕੇ ਰੱਖ ਲੈਣਾ। ਥੋੜਾ ਜਿਹਾ ਪੈਰ ਦੀ ਪ੍ਰੋਬਲਮ ਕਰਕੇ ਦੂਸਰੇ ਐਂਗਲ ਤੋਂ ਮੈਂ ਵੀਡੀਓ ਬਣਾ ਰਹੀ ਹਾਂ, ਤੁਸੀਂ ਪਲੀਜ਼ ਥੋੜਾ ਜਿਹਾ ਧਿਆਨ ਨਾਲ ਦੇਖਣਾ। ਮੈਂ ਆਪਦੇ ਜਾਨੀ ਬਹੁਤ ਕੋਸ਼ਿਸ਼ ਕਰ ਰਹੀ ਹਾਂ ਤੁਹਾਨੂੰ ਅੱਛੀ ਤਰ੍ਹਾਂ ਸਮਝਾਉਣ ਦੀ। ਹਾਂਜੀ, ਆ ਦੇਖੋ, ਹੁਣ ਇਸ ਤੋਂ ਲੈ ਕੇ ਆਪਾਂ ਲੈਂਥ ਲੈ ਲੈਣੀ ਹੈ, ਠੀਕ ਹੈ ਜੀ। ਲੈਂਥ ਹੈਗੀ ਆਪਣੀ 43 ਤਿਆਰ ਹੈ ਔਰ ਆਪਾਂ ਹਾਫ ਇੰਚ ਵੱਧ ਲੈ ਲਾਂਗੇ ਉਹਦਾ, ਠੀਕ ਹੈ। ਹਾਫ ਲੈ ਲਓ ਜਾਂ ਪੌਣਾ ਇੰਚ ਲੈ ਲਓ, ਚਲ ਸਿਲਾਈਆਂ 'ਚ ਥੋੜ੍ਹਾ ਵੱਧ ਦੇ ਦਿਆ ਕਰੋ ਜੇ ਤੁਸੀਂ ਜ਼ਿਆਦਾ ਵੀ ਲੈਣਾ ਚਾਹੁੰਦੇ ਹੋ, ਪੌਣਾ ਇੰਚ ਵੀ ਲੈਣਾ ਚਾਹੁੰਦੇ ਹੋ। ਇੱਥੇ ਤੱਕ ਆਪਣੀ ਮੇਰੀ ਉਂਗਲ ਆ ਰਹੀ ਹੈ ਜਿੱਥੇ 43 ਐਂਡ ਹਾਫ ਆਪਾਂ ਇਹਦੀ ਲੈਂਥ ਲੈਤੀ ਹੈ, ਠੀਕ ਹੈ ਜੀ। ਲੈਂਥ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਜਿੱਥੋਂ ਆਪਾਂ ਲੈਂਥ ਲੈਤੀ ਉੱਥੋਂ ਉਹਨੂੰ ਮਾਰਕ ਕਰ ਦਿਆ ਕਰੋ ਤੁਸੀਂ। ਹਾਂਜੀ, ਇੱਥੋਂ ਤੱਕ ਆ ਦੇਖੋ, ਇੱਥੋਂ ਤੱਕ ਤੁਸੀਂ ਇਹਨੂੰ ਮਾਰਕ ਕਰਤਾ, ਠੀਕ ਹੈ ਜੀ। ਮਾਰਕ ਕਰਕੇ ਫਿਰ ਆਪਾਂ ਕੀ ਕਰਨਾ, ਮੋਢੇ ਦਾ ਨੀਚੇ, ਮੋਢੇ ਦਾ ਲੈਂਥ ਦਾ ਆਪਾਂ ਨੀਚੇ ਨਿਸ਼ਾਨ ਲੈਣਾ, ਜੋ ਆਪਾਂ ਮੋਢਾ ਰੱਖਣਾ। ਮੋਢਾ ਆਪਾਂ 7 ਇੰਚ ਤੇ ਲਗਾਵਾਂਗੇ, ਠੀਕ ਹੈ ਜੀ, 7 ਇੰਚ ਤੇ। ਫਿਰ ਉਸ ਤੋਂ ਬਾਅਦ 7 ਤੋਂ ਇਹਦਾ ਡਬਲ ਕਰ ਦਿਆ ਕਰੋ, ਜਿੱਥੇ ਆਪਾਂ ਕਮਰ ਦਾ ਲੈਣਾ। ਕਮਰ ਤੁਸੀਂ ਤਕਰੀਬਨ ਹਾਈਟ ਦੇ ਅਕੋਰਡਿੰਗ ਆਪਣੀ ਇਹ ਕਮਰ ਜਾਂਦੀ ਹੈ, ਠੀਕ ਹੈ। 14 ਜ਼ਿਆਦਾ ਹੈਵੀ ਜਾਂ ਜ਼ਿਆਦਾ ਹਾਈਟ ਵਾਲੇ ਆ, 15 ਤੇ ਵੀ ਚਲੀ ਜਾਂਦੀ ਹੈ, ਕਿਸੇ ਦੀ 13 ਤੇ ਵੀ ਆ ਜਾਂਦੀ ਹੈ। ਇਹ ਤੁਸੀਂ ਹਾਈਟ ਦੇ ਅਕੋਰਡਿੰਗ ਲੈਣੀ ਹੈ, ਠੀਕ ਹੈ ਜੀ। ਹੁਣ ਜਿਵੇਂ ਆਪਣੀ ਇਹ ਨਾਰਮਲ ਹਾਈਟ ਦੇ ਵਿੱਚ ਹੈਗੀ ਹੈ, ਇਹ shirt ਦੀ ਕਟਿੰਗ ਕਰ ਰਹੇ ਆਪਾਂ, ਤਾਂ ਆਪਾਂ ਇਹਦਾ ਡਬਲ ਕਰ ਦਿਓ ਤੁਸੀਂ 14, ਠੀਕ ਹੈ। ਆ ਆਪਣਾ ਉੱਪਰੋਂ ਆ ਗਿਆ, ਕੰਧੇ ਤੀਰੇ ਦਾ ਆ ਗਿਆ। ਉਸ ਤੋਂ ਬਾਅਦ ਆਪਾਂ ਕੀ ਲੈਤਾ? 7 ਇੰਚ ਤੇ। 7 ਤੋਂ ਉੱਪਰੋਂ ਹੀ ਆਪਾਂ ਕੰਧੇ ਤੋਂ ਚੱਕ ਕੇ ਯਾਨੀ ਕਿ ਕਮਰ ਦਾ ਆਪਾਂ ਲਗਾਤਾ 14 ਤੇ, ਠੀਕ ਹੈ ਜੀ। ਫਿਰ ਆਪਾਂ ਜੋ ਆਪਾਂ ਮਤਲਬ ਮੋਢੇ ਦਾ ਲਗਾਇਆ ਸੀ 7 ਇੰਚ ਤੇ, ਠੀਕ ਹੈ, ਉੱਥੋਂ ਚੱਕ ਕੇ ਆਪਾਂ ਹਿੱਪ ਦਾ ਨਿਸ਼ਾਨ ਲਗਾਉਣਾ ਹੁੰਦਾ। ਹਿੱਪ ਦਾ ਆਪਾਂ ਲਗਾਵਾਂਗੇ, ਯਾਨੀ ਕਿ ਤੁਸੀਂ 16 ਤੇ ਵੀ ਲਗਾ ਸਕਦੇ ਹੋ। ਥੋੜ੍ਹਾ ਜਿਹਾ ਕਈ ਵਾਰੀ ਚਾਕ ਕੋਈ ਨੀਵੇਂ ਪਾਉਂਦਾ ਹੈ ਨਾ, ਹਿੱਪ ਜਿਹੜੀ ਸਾਈਡ ਸੀਨ ਹੁੰਦੀ ਹੈ ਨੀਵੀਂ ਪਾਉਂਦਾ, 17 ਤੇ ਵੀ ਲਗਾ ਸਕਦੇ ਹੋ। ਇਹ ਤੋਂ ਵੱਧ ਨੀਵਾਂ ਕਰੋਗੇ ਤਾਂ ਉਹ ਫਿਰ ਅੱਛਾ ਨਹੀਂ ਲੱਗੂਗਾ, ਆਪਣੀ ਹਿੱਪ ਦੇ ਵਿੱਚ ਉਹ ਫਸਣ ਲੱਗ ਜਾਂਦੀ ਉਹ ਚੀਜ਼। ਤਾਂ ਇਹਦੇ ਕਰਕੇ ਆਪਾਂ ਇਹਨਾਂ ਦੀ ਹਿੱਪ ਰੱਖਾਂਗੇ ਇੱਥੇ 16 ਤੇ। ਹੁਣ ਤੁਸੀਂ ਕੀ ਕਰਨਾ, ਫੱਟੀ ਲੈ ਕੇ ਇਸ ਤਰ੍ਹਾਂ ਤੁਸੀਂ ਨਿਸ਼ਾਨ ਹੀ ਸਿੱਧੇ ਕਰ ਦਿਆ ਕਰੋ, ਠੀਕ ਹੈ ਜੀ। ਇੱਦਾਂ ਸਿੱਧੇ, ਇਸ ਤਰ੍ਹਾਂ ਮਾਰਕ ਸਿੱਧੇ ਕਰ ਦਿਆ ਕਰੋ। ਹੁਣ ਦੇਖੋ ਜੀ, ਜਿਹੜਾ ਤੀਰਾ ਆਪਾਂ ਤੀਰਾ ਕਿਸ ਹਿਸਾਬ ਨਾਲ ਲੈਣਾ, ਅਗਰ ਤਾਂ ਤੁਸੀਂ ਵੈਨ ਵਾਲਾ ਤੀਰਾ ਲੈ ਰਹੇ ਹੋ ਤਾਂ ਤੁਹਾਨੂੰ ਉਸ ਹਿਸਾਬ ਨਾਲ ਤੀਰਾ ਲੈਣਾ ਪਊਗਾ। ਅਗਰ ਤੁਸੀਂ ਗਲੇ ਵੱਡੇ ਪਾ ਰਹੇ ਹੋ ਤਾਂ ਤੁਹਾਨੂੰ ਉਸ ਅਕੋਰਡਿੰਗ ਤੀਰਾ ਲੈਣਾ ਪਊਗਾ। ਇਹਨਾਂ ਦੇ ਗਲੇ ਹੈਗੇ ਆਪਣੇ, ਆਪਾਂ ਤੁਹਾਨੂੰ ਦੱਸ ਦਈਏ ਗਲੇ, ਯਾਨੀ ਕਿ 7 ਦੇ ਤਕਰੀਬਨ ਇਹ ਗਲਾ ਪਾਉਂਦੇ ਨੇ, 5.5 7 ਇੰਚ ਲੰਬਾ, ਠੀਕ ਹੈ। ਉਹਦੇ ਹਿਸਾਬ ਨਾਲ ਆਪਾਂ ਇਹਨਾਂ ਦਾ ਤੀਰਾ ਲਵਾਂਗੇ 6 ਇੰਚ, ਯਾਨੀ ਕਿ ਡਬਲ 12 ਸਿੰਗਲ 6। ਉਸ ਤੋਂ ਨੀਚੇ ਵੀ ਆਪਾਂ 6 ਇੰਚ ਲਵਾਂਗੇ, ਠੀਕ ਹੈ ਜੀ। ਨੀਚੇ ਵੀ ਆਪਾਂ 6 ਇੰਚ ਲੈ ਲਿਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹਦਾ ਬਾਕਸ ਬਣਾ ਦੇਣਾ, ਠੀਕ ਹੈ ਜੀ। ਬਾਕਸ ਬਣਾਤਾ। ਉਸ ਤੋਂ ਬਾਅਦ ਆਪਾਂ ਇਹਨਾਂ ਦਾ ਫਿਟਿੰਗ ਦਾ ਲਵਾਂਗੇ 19 ਤੇ 9, ਯਾਨੀ ਕਿ 9.5, ਠੀਕ ਹੈ ਜੀ। 19 ਦਾ 9.5 ਯਾਨੀ ਕਿ ਬਣ ਗਿਆ 18 19 ਇੰਚ। ਹੁਣ ਆਪਾਂ ਇਹਨਾਂ ਦਾ ਕਮਰ ਦਾ ਲਵਾਂਗੇ। ਕਮਰ ਹੈਗੀ 18, ਯਾਨੀ ਕਿ 9 ਇੰਚ ਹਾਫ ਕਰ ਦੇਣਾ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਦੀ ਹਿੱਪ ਲਵਾਂਗੇ। ਹਿੱਪ ਹੈਗੀ ਇਹਨਾਂ ਦੀ 21, ਯਾਨੀ ਕਿ 10.5, ਠੀਕ ਹੈ ਜੀ। 2 ਇੰਚ ਆਪਾਂ ਅੱਗੇ ਐਕਸਟਰਾ ਲੈ ਲਾਂਗੇ ਆਪਣਾ ਮੜਾਈਆਂ ਦਾ ਜਿਹੜਾ ਆਪਾਂ ਮਤਲਬ ਤਰਪਾਈ ਵਗੈਰਾ ਕਰਾਂਗੇ। 3 ਇੰਚ ਇੱਥੋਂ ਹਿੱਪ ਕਮਰ ਚੋਂ ਲੈ ਲਿਆ ਕਰੋ, ਇਹ ਆਪਣਾ ਪਲੇਟਾਂ 'ਚ ਆ ਜਾਂਦੇ ਕੁਛ, ਤੇ ਇੱਥੋਂ ਵੀ ਆਪਾਂ 3 ਇੰਚ ਲਵਾਂਗੇ, ਠੀਕ ਹੈ ਜੀ। ਇੱਥੋਂ ਘੇਰ ਆਪਣਾ ਇਹ ਵੀ ਆਪਣਾ 21 ਇੰਚ ਆਪਾਂ ਇਹਨਾਂ ਦਾ ਰੈਡੀ ਰੱਖਾਂਗੇ ਘੇਰ ਵੀ। ਹੁਣ ਇੱਥੇ ਸਾਰੇ ਨਿਸ਼ਾਨਾਂ ਤੋਂ ਚੱਕ ਕੇ ਪਹਿਲਾਂ ਆਪਾਂ ਇਹਨਾਂ ਦੇ ਨਿਸ਼ਾਨ ਆਪਾਂ ਨੀਚੇ ਘੇਰ ਤੋਂ ਲੈ ਕੇ ਇੱਥੋਂ ਤੱਕ ਆਪਾਂ ਸਿੱਧੇ ਕਰ ਦਾਂਗੇ। ਇਹ ਆਪਣਾ ਜਿੱਥੋਂ ਤੱਕ ਆਪਣਾ ਤਿਆਰ ਹੈ ਆਪਾਂ ਉੱਥੋਂ ਤੱਕ ਦਾ ਹੀ ਨਿਸ਼ਾਨ ਲਗਾਇਆ, ਠੀਕ ਹੈ ਜੀ। ਉਸ ਤੋਂ ਅੱਗੇ ਆਪਣਾ ਇਹ ਐਕਸਟਰਾ ਹੈ।
ਫੱਟੀ ਨਾਲ ਇੱਦਾਂ ਨਿਸ਼ਾਨ ਲਗਾ ਦਿਆ ਕਰੋ ਤੁਸੀਂ, ਠੀਕ ਹੈ ਜੀ। ਇਹ ਆਪਣੀ ਫਿਟਿੰਗ ਦਾ ਨਿਸ਼ਾਨ ਲੱਗ, ਇਸ ਜਗ੍ਹਾ 'ਤੇ ਆਪਣੀ ਫਿਟਿੰਗ ਆਊਗੀ ਥੋੜ੍ਹੀ ਜਿਹੀ। ਉਸ ਤੋਂ ਬਾਅਦ ਜਦੋਂ ਆਪਾਂ ਪਲੇਟਾਂ ਪਾਵਾਂਗੇ, ਥੋੜ੍ਹੀ ਥੋੜ੍ਹੀ ਫਿਟਿੰਗ ਦਾ ਫਿਰ ਇਹ ਆਪਣਾ ਫਰਕ ਪੈ ਜਾਂਦਾ, ਉਹ ਆਪਾਂ ਉਸ ਤੋਂ ਬਾਅਦ ਤੁਸੀਂ ਅੱਗੇ ਕਰਕੇ ਉਹਨੂੰ ਫਿਟਿੰਗ ਨੂੰ ਲਗਾ ਸਕਦੇ ਹੋ। ਹੁਣ ਆਪਾਂ ਇਹਦੀ ਮੋਢੇ ਦੀ ਗੁਲਾਈ ਪਾਵਾਂਗੇ। ਗੁਲਾਈ ਪਾਉਣ ਵਾਸਤੇ ਪਹਿਲਾਂ ਤੁਸੀਂ ਇੱਦਾਂ ਇਹਨੂੰ ਮਾਰਕ ਕਰ ਲਿਆ ਕਰੋ। ਉਸ ਤੋਂ ਬਾਅਦ ਤੁਸੀਂ 1 ਇੰਚ ਦੀ ਸਪੇਸ 'ਤੇ ਇਹਦੀ ਫਰੰਟ ਦੀ ਗੁਲਾਈ ਪਾ ਦਿਆ ਕਰੋ, ਠੀਕ ਹੈ ਜੀ। ਇਹਦਾ ਤੁਸੀਂ ਹਾਫ ਕਰਨਾ, ਤੁਸੀਂ ਹਾਫ ਵੀ ਕਰ ਸਕਦੇ ਹੋ, ਜਿਵੇਂ 7.5 ਹੈ, 3.5 ਤੋਂ ਇੱਧਰ, ਠੀਕ ਹੈ, ਅਤੇ 2 ਜਾਂ 2.5 ਇੰਚ ਤੋਂ ਇੱਥੋਂ ਲੈ ਲਿਆ ਕਰੋ। ਇੱਥੋਂ ਲੈ ਕੇ ਤੁਸੀਂ ਇਹਦੀ ਯਾਨੀ ਕਿ ਇਸ ਤਰ੍ਹਾਂ ਤੁਸੀਂ ਇਹਦੀ ਫਰੰਟ ਦੀ ਗੁਲਾਈ ਪਾ ਦਿਆ ਕਰੋ। ਹਾਫ ਇੰਚ ਆਪਾਂ ਇੱਥੋਂ ਤੁਸੀਂ ਇਹਨੂੰ ਡਾਊਨ ਕਰ ਦੇਣਾ, ਕਿਉਂਕਿ ਆਪਾਂ ਆਲਰੇਡੀ ਆਪਾਂ ਪਹਿਲਾਂ ਵੀ ਆਪਾਂ ਨੂੰ ਹਰ ਇੱਕ ਵੀਡੀਓ 'ਚ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਜਿਹੜਾ ਇੱਥੋਂ 7 ਇੰਚ ਲੈਂਦੇ ਹਾਂ, ਠੀਕ ਹੈ ਜੀ, ਉਹਨੂੰ ਤੁਸੀਂ ਹਾਫ ਇੰਚ ਕਰਕੇ ਉਹਨੂੰ ਡਾਊਨ ਕਰ ਦਿਆ ਕਰੋ। ਆ ਦੇਖੋ, ਪ੍ਰੋਪਰ ਸ਼ੋ ਹੋ ਰਿਹਾ ਤੁਹਾਨੂੰ, ਦਿਖਾ ਦਈਏ ਆਪਾਂ। ਆ ਦੇਖੋ, ਇਹ ਆਪਾਂ ਹਾਫ ਇੰਚ ਆਪਾਂ ਇਹਦਾ ਤੁਹਾਨੂੰ ਡਾਊਨ ਕਰਤਾ, ਤੁਸੀਂ ਇਹਨੂੰ ਡਾਊਨ ਕਰ ਦਿਆ ਕਰੋ, ਠੀਕ ਹੈ ਜੀ। ਉਹੀ ਜਿਹੜਾ ਆਪਣਾ ਬੈਕ ਪੱਲਾ, ਉਹਨੂੰ ਆਪਾਂ ਅੱਧਾ ਪੌਣਾ ਇੰਚ ਉੱਪਰ ਚੱਕ ਕੇ ਇਹਦੀ ਕਟਿੰਗ ਕਰ ਦਾਂਗੇ। ਹਾਂਜੀ, ਹੁਣ ਆਪਾਂ ਫਿਲਹਾਲ ਇਹਦੀ ਆਪਾਂ ਫਰੰਟ ਪੱਲੇ ਦੀ ਕਟਿੰਗ ਕਰਾਂਗੇ, ਉਸ ਤੋਂ ਬਾਅਦ ਇਹਦੀ ਆਪਾਂ ਉੱਪਰ ਰੱਖ ਕੇ ਉੱਦਾਂ ਹੀ ਆਪਾਂ ਇਹਦੀ ਬੈਕ ਦੀ ਕਟਿੰਗ ਕਰ ਦਾਂਗੇ। ਹਾਂਜੀ, ਇਹ ਆਪਣੀ ਬੈਕ ਯਾਨੀ ਕਿ ਫਰੰਟ ਪੱਲੇ ਦੀ ਆਪਣੀ ਕਟਿੰਗ ਹੋ ਚੁੱਕੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਹੁਣ ਇਹਦਾ ਬੈਕ ਪੱਲਾ ਸੈੱਟ ਕਰ ਲਾਂਗੇ। ਹਾਂਜੀ, ਇਸੇ ਤਰ੍ਹਾਂ ਆਪਾਂ ਆ ਦੇਖੋ ਇਹਦਾ ਬੈਕ ਪੱਲਾ ਤੁਸੀਂ ਸੈੱਟ ਕਰ ਲੈਣਾ, ਇਹਦਾ ਵੀ ਆਪਾਂ ਬਾਰਡਰ ਮਿਲਾ ਕੇ ਤੁਸੀਂ ਫਿਰ ਰੱਖਣਾ, ਠੀਕ ਹੈ ਜੀ। ਹਾਂਜੀ, ਉਸ ਤੋਂ ਬਾਅਦ ਆਪਾਂ ਬੈਕ ਪੱਲਾ ਵੀ ਆਪਾਂ ਸੈੱਟ ਕਰ ਲਿਆ ਬਿਲਕੁਲ, ਠੀਕ ਹੈ। ਉਸੇ ਦੇ ਉੱਪਰ ਰੱਖ ਕੇ ਆ ਦੇਖੋ, ਆਪਾਂ ਨੀਚੇ ਇਹਦੇ ਬਾਰਡਰ ਨਾਲ ਬਾਰਡਰ ਮਿਲਾ ਲਿਆ, ਠੀਕ ਹੈ। ਇਹਦੇ ਵਿੱਚ ਕਾਨ ਨਹੀਂ ਹੈਗਾ, ਤੁਸੀਂ ਅਗਰ ਕਾਨ ਹੁੰਦਾ ਤਾਂ ਤੁਸੀਂ ਉਸੇ ਤਰ੍ਹਾਂ ਤੁਸੀਂ ਇਹਨੂੰ ਸੈੱਟ ਕਰਕੇ ਰੱਖ ਲਿਆ ਕਰੋ। ਹੁਣ ਬਸ ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਬੈਕ ਪੱਲੇ ਦੇ ਵਿੱਚ ਆਪਾਂ ਸਿਰਫ ਕੁਛ ਵੀ ਨਹੀਂ ਕਰਨਾ ਹੁੰਦਾ, ਆਪਾਂ ਉੱਪਰੋਂ ਹਲਕੀ ਜਿਹੀ ਉਹਦੀ ਕਾਟ ਵੱਧ ਪਾਉਣੀ ਹੁੰਦੀ ਹੈ, ਜੋ ਆਪਣੇ ਬੈਕ ਪੱਲਾ ਹੁੰਦਾ, ਬਾਕੀ ਕਟਿੰਗ ਉਹਦੀ ਸਾਰੀ ਸੇਮ ਹੁੰਦੀ ਹੈ। ਹਾਂਜੀ, ਜੋ ਆਪਾਂ ਹਿੱਪ 'ਤੇ ਨਿਸ਼ਾਨ ਲਗਾਇਆ ਸੀ, ਆ ਦੇਖੋ, ਇਹ ਆਪਣਾ ਉਲਟੀ ਸਾਈਡ ਆ ਗਿਆ, ਥੋੜ੍ਹਾ ਜਿਹਾ ਅੰਦਰਲੇ ਪਾਸੇ ਆ ਗਿਆ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਇਹਦੀ ਇੱਥੇ ਟੋਕ ਲਗਾ ਦਿਆ ਕਰੋ ਤਾਂ ਕਿ ਆਪਾਂ ਨੂੰ ਯਾਨੀ ਕਿ ਜਿਹੜੀ ਆਪਾਂ ਸੀਨ ਪਾਉਣੀ ਹੈ ਉਹਦਾ ਆਪਾਂ ਨੂੰ ਪਤਾ ਲੱਗ ਸਕੇ ਵੀ ਆਪਾਂ ਇਹ ਸੀਨ ਕਿੱਥੋਂ ਤੱਕ ਲੈ ਕੇ ਜਾਣੀ ਹੈ। ਹਾਂਜੀ, ਆ ਦੇਖੋ, ਹੁਣ ਆਪਾਂ ਆਹ ਜਿਹੜੀ ਆਪਣੀ ਫਰੰਟ ਦੀ ਕਟਿੰਗ ਸੀਗੀ ਤਾਂ 1 ਇੰਚ ਦੇ ਹਿਸਾਬ ਨਾਲ ਹੀ ਆਪਾਂ ਇਹਦੀ ਬੈਕ ਦੀ ਕਟਿੰਗ ਪਾਵਾਂਗੇ। ਉਹੀ ਜਿਹੜਾ ਆਪਾਂ ਮਤਲਬ ਇੱਥੇ 7 ਇੰਚ ਰੱਖਿਆ ਸੀ, ਇੱਥੋਂ ਆਪਾਂ ਘਟਾਤਾ, ਹਾਫ ਇੰਚ ਦੀ ਆਪਾਂ ਕਟਿੰਗ ਕਰਤੀ ਅਤੇ ਇੱਥੋਂ ਉੱਪਰੋਂ ਆਪਾਂ ਇਹਦੀ ਵਧਾਤਾ, ਠੀਕ ਹੈ ਜੀ।
ਹਾਂਜੀ, ਆ ਦੇਖੋ, ਇਹ ਸੀਗੀ ਆਪਣੀ ਬੈਕ ਪੱਲੇ ਦੀ ਕਟਿੰਗ ਹੋ ਚੁੱਕੀ ਹੈ। ਹੁਣ ਆਪਾਂ ਇਹਨਾਂ ਦੇ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ। ਠੀਕ ਹੈ ਜੀ, ਪਲੇਟਾਂ ਦੇ ਨਿਸ਼ਾਨ ਆਪਾਂ ਤੁਹਾਨੂੰ ਦੱਸ ਦਈਏ। ਆਪਾਂ ਇਹਨਾਂ ਦੇ ਪਲੇਟਾਂ ਦੇ ਨਿਸ਼ਾਨ ਆਪਾਂ 11 ਤੇ ਲਗਾਵਾਂਗੇ। ਅਗਰ ਤਾਂ ਹੈਵੀ ਨਾਪ ਹੈ ਤਾਂ ਤੁਸੀਂ ਉਹਦੀ ਗੈਪ ਯਾਨੀ ਕਿ ਵਿਡਥ ਹੁੰਦੀ ਹੈ 4 ਇੰਚ ਰੱਖ ਦਿਆ ਕਰੋ। ਅਗਰ ਨਾਰਮਲ ਨਾਪ ਹੈ, ਛਾਤੀ ਮਤਲਬ ਬ੍ਰੈਸਟ ਘੱਟ ਹੈਵੀ ਹੈ ਜਿਹਦੀ, ਤਾਂ ਤੁਸੀਂ ਉਹ ਹੀ 3.5 ਦੀ ਗੈਪ ਰੱਖ ਦਿਆ ਕਰੋ। ਠੀਕ ਹੈ ਜੀ, 11 ਤੇ ਆਪਾਂ 11.25 ਤੇ ਲਗਾਵਾਂਗੇ ਔਰ ਜਿਹੜੀ ਆਪਣੀ ਇਹ ਵਾਲੀ ਵਿਡਥ ਹੈ, ਇਹ ਆਪਾਂ 3.5 ਤੇ ਰੱਖਾਂਗੇ, ਕਿਉਂਕਿ ਇੰਨਾ ਹੈਵੀ ਨਾਪ ਨਹੀਂ ਹੈਗਾ ਇਹ। ਠੀਕ ਹੈ ਜੀ, ਉਸ ਤੋਂ ਬਾਅਦ ਇਹ ਆਪਾਂ ਅੱਗੇ 1.5 ਇੰਚ ਤੇ ਰੱਖਾਂਗੇ। ਹੈਵੀ ਤੇ ਥੋੜ੍ਹਾ ਜਿਹਾ 2 ਕਰ ਦਿਆ ਕਰੋ, ਉਸ ਤੋਂ ਜ਼ਿਆਦਾ ਮਤਲਬ 23, 24, 25 ਹੈ ਤਾਂ ਤੁਸੀਂ ਇਹ 2.5 ਤੇ ਵੀ ਕਰ ਸਕਦੇ ਹੋ। ਠੀਕ ਹੈ ਜੀ, ਇਹਦੀ ਆਪਾਂ ਉੱਪਰ ਤੋਂ ਲੈ ਕੇ ਇਸ ਤਰ੍ਹਾਂ 2.5 ਕਰ ਦਾਂਗੇ। ਤੁਸੀਂ ਇਸ ਨਿਸ਼ਾਨ ਨੂੰ ਇੱਦਾਂ ਸਿੱਧਾ ਵੀ ਲਾ ਸਕਦੇ ਹੋ, ਇੱਦਾਂ ਵੀ ਕਰ ਸਕਦੇ ਹੋ, ਤਾਂ ਹਲਕਾ ਜਿਹਾ ਤੁਸੀਂ ਇਹਨੂੰ ਇਸ ਤਰ੍ਹਾਂ ਵੀ ਕਰ ਸਕਦੇ ਹੋ, ਅੰਦਰ ਨੂੰ ਵੀ ਕਰਕੇ ਲਗਾ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਇਹ ਆਪਣਾ ਇੱਥੇ ਆ ਜਾਊਗਾ ਨਿਸ਼ਾਨ, ਇਹਦੀ ਇੱਥੇ ਟੋਕ ਲੱਗ ਜੂਗੀ। ਔਰ ਜਿਹੜੀ ਇਹ ਵਾਲੀ ਪਲੇਟ ਹੈ, ਇਹਨੂੰ ਇੱਦਾਂ ਕਰਕੇ ਇਹ ਵੀ ਆਪਾਂ ਦਿਖਾ ਦਈਏ ਤੁਹਾਨੂੰ 9 ਇੰਚ ਤੇ। ਠੀਕ ਹੈ ਜੀ, 9 ਇੰਚ ਤੇ ਤੁਸੀਂ ਡਾਊਨ ਕਰਕੇ, ਕਿਉਂਕਿ ਜਿੰਨਾ ਆਪਾਂ ਨੀਵਾਂ, ਨਹੀਂ ਤਾਂ ਜੇ ਇਸ ਤਰ੍ਹਾਂ ਤੁਸੀਂ ਲਗਾਓਗੇ ਤਾਂ ਇਹ ਪਲੇਟ ਸਿੱਧੀ ਜਿਹੀ ਚਲੀ ਜਾਊਗੀ, ਜਿਹਦੇ ਨਾਲ ਆਪਣੀ ਫਿਟਿੰਗ ਨਹੀਂ ਆਉਂਦੀ ਪ੍ਰੋਪਰ। ਅਗਰ ਇਹਨੂੰ ਥੋੜ੍ਹਾ ਜਿਹਾ ਆਪਾਂ ਨੀਵਾਂ ਕਰਕੇ ਲਗਾਵਾਂਗੇ ਤਾਂ ਉਹ ਪ੍ਰੋਪਰ ਆਪਣੀ ਸ਼ੇਪ ਆ ਜਾਂਦੀ ਹੈ। ਇੱਥੇ ਤੁਸੀਂ ਟੋਕ ਲਗਾ ਦਿਆ ਕਰੋ ਔਰ ਇਸ ਜਗ੍ਹਾ ਤੇ ਵੀ ਟੋਕ ਲਗਾ ਦਿਆ ਕਰੋ। ਠੀਕ ਹੈ ਜੀ, ਔਰ ਲੰਬੀ ਪਲੇਟ ਤੁਸੀਂ 7.5, 8 ਤੱਕ ਵੀ, ਤੁਸੀਂ 9 ਤੱਕ ਵੀ ਪਾ ਸਕਦੇ ਹੋ, ਯਾਨੀ ਕਿ ਇਹ ਲੰਬੀ ਪਲੇਟ ਆਪਣੀ ਇਹ 8 ਤੇ ਹੈ। ਬੈਕ ਪਲੇਟ ਆਪਾਂ ਥੋੜ੍ਹੀ ਜਿਹੀ ਹੋਰ ਨੀਵੀਂ ਕਰ ਦਾਂਗੇ। ਉਹਦੇ ਨਾਲ ਕੀ ਹੁੰਦਾ, ਆਪਣਾ ਜੋ ਬੈਕ ਤੋਂ ਹੁੰਦਾ ਮਤਲਬ ਉਹ ਫੁੱਲਦਾ ਨਹੀਂ ਹੈਗਾ। ਠੀਕ ਹੈ, ਉਹ ਨਾਲ ਚਿਪਿਆ ਚਿਪਿਆ ਫਿਟਿੰਗ ਵਧੀਆ ਆ ਜਾਂਦੀ ਉਹਦੇ ਨਾਲ। ਹਾਂਜੀ, ਇਹ ਤਾਂ ਸੀਗੀ ਆਪਣੀ shirt ਦੀ ਕਟਿੰਗ। ਠੀਕ ਹੈ ਜੀ, ਵਿੰਟਰ ਵਾਲੀ shirt ਦੀ ਕਟਿੰਗ, ਵਿੰਟਰ ਸਟਫ ਹੈ, ਮਤਲਬ ਮੋਟਾ ਸਟਫ ਸੀਗਾ। ਹੁਣ ਆਪਣੀ ਰਹਿ ਗਈ ਬਾਜੂ। ਠੀਕ ਹੈ ਜੀ, ਆ ਦੇਖੋ, ਇਸ ਤਰ੍ਹਾਂ ਆਪਣਾ ਆਹ ਬਾਰਡਰ ਆ ਗਿਆ ਇੱਕ। ਠੀਕ ਹੈ ਜੀ, ਇੱਕ ਆ ਗਿਆ, ਇੱਕ ਆਹ ਵਾਲਾ ਆ ਗਿਆ ਬਾਰਡਰ, ਇੱਕ ਆ। ਆਪਣੇ ਨੂੰ ਚਾਰ ਬਾਰਡਰ ਆਪਾਂ ਨੂੰ ਮਿਲ ਗਏ। ਠੀਕ ਹੈ ਜੀ, ਹੁਣ ਆ ਦੇਖੋ, ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸ ਦਈਏ, ਇੱਦਾਂ ਕਰਕੇ ਜੇ ਆਪਾਂ ਕਰਾਂਗੇ ਤਾਂ ਆਪਣਾ ਇਹ ਮੋਢਾ ਪੂਰਾ ਨਹੀਂ ਆਉਣਾ ਹੈਗਾ। 7.5 ਹੈ, ਆਪਾਂ 8 ਇੰਚ ਮੋਢਾ ਇਹਨਾਂ ਦਾ ਰੈਡੀ ਰੱਖਣਾ ਔਰ ਅੱਗੇ ਮਾਰਜਨ ਵੀ ਰੱਖਣਾ। ਠੀਕ ਹੈ, ਇਹ ਆਪਾਂ ਤੁਹਾਨੂੰ ਜੋੜ ਲਗਾ ਕੇ ਫਿਰ ਆਪਾਂ ਇਹਦੀ ਬਾਂਹ ਦੀ ਕਟਿੰਗ ਆਪਾਂ ਤੁਹਾਨੂੰ ਅਲੱਗ ਤੋਂ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਇਸ ਤਰ੍ਹਾਂ ਬਾਜੂ ਦੀ ਕਟਿੰਗ ਕਰਨੀ ਹੈ। ਸੋ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਆਪਾਂ ਸਰਦੀ ਵਾਲੇ ਸਟਫ ਦੇ ਵਿੱਚ ਆਪਾਂ ਤੁਹਾਨੂੰ shirt ਦੀ ਕਟਿੰਗ ਕਰਨੀ ਦੱਸੀ ਹੈ ਵੀ ਕਿਸ ਤਰ੍ਹਾਂ ਤੁਸੀਂ ਇਹ ਬਾਰਡਰ ਵਾਲਾ ਆਪਣਾ ਸੂਟ ਸੀਗਾ, ਕਿਸ ਤਰ੍ਹਾਂ ਤੁਸੀਂ ਇਹਦੀ ਕਟਿੰਗ ਕਰਨੀ ਹੈ, ਕਿਸ ਤਰ੍ਹਾਂ ਪਲੇਟਾਂ ਦੇ ਨਿਸ਼ਾਨ ਲਗਾਉਣੇ। ਅੱਜ ਦੀ ਵੀਡੀਓ ਅੱਛੀ ਲੱਗੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। Thank you.